ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅੱਜ ਆਪਾਂ ਪਹੁੰਚੇ ਹਾਂ ਸਾਡੇ ਹੀ ਪਿੰਡ Gurusar ਵਿੱਚ।
ਠਹਿਰ ਜਾ।
ਇੱਥੇ ਜੀ ਦੇਸੀ ਦਵਾਈਆਂ ਜੜੀਆਂ ਬੂਟੀਆਂ ਨਾਲ ਤਿਆਰ ਕੀਤੀਆਂ। ਦੇਖੋ ਜੀ, ਸਾਰੀਆਂ ਜ- ਕੋਈ ਵੀ ਤੁਹਾਨੂੰ ਇਹ ਜੜੀਆਂ ਬੂਟੀਆਂ ਵਾਸਤੇ, ਮਤਲਬ ਕਈ ਵਾਰੀ ਬੰਦਾ ਕਹਿੰਦਾ ਕਿੱਥੋਂ ਮਿਲੂਗੀ, ਤੇ ਸਾਡੇ ਪਿੰਡ Gurusar ਵਿੱਚ ਇਹ ਸਾਰਾ ਪ- ਪ੍ਰਬੰਧ ਹੈ ਜੀ ਦੇਸੀਆਂ ਦਵਾਈਆਂ ਦਾ, ਸਾਰੀਆਂ ਤੁਹਾਨੂੰ ਮਿਲਣਗੀਆਂ ਜੀ।
ਨਹੀਂ, ਵੀਡੀਓ ਜੀ ਬਣਾਉਂਦਾ ਫਿਰਦਾ ਉਹ ਫੇਸ 'ਤੇ ਫੇਸ 'ਤੇ ਪਾਉਣੀ ਹੈ।
ਤੇ ਡਾਕਟਰ ਸਾਹਿਬ ਨਾਲ ਵੀ ਤੁਹਾਨੂੰ ਗੱਲ ਕਰਾਉਣੇ ਆ ਜੀ। ਡਾਕਟਰ ਸਾਹਿਬ ਦਾ ਘਰ ਆ ਜੀ, ਇੱਧਰ ਦੇਖੋ ਜੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਬੈਠੋ ਜੀ। ਹੋਰ ਜੀ ਆਇਆਂ ਨੂੰ।
ਹੋ ਹੋ- ਹੋਰ ਠੀਕ ਹੋ?
ਬਿਲਕੁਲ ਠੀਕ ਠਾਕ ਜੀ, ਹੋਰ ਠੀਕ ਹੋ?
ਪਰਿਵਾਰ ਠੀਕ ਹੈ ਸਾਰਾ?
ਬਹੁਤ ਵਧੀਆ ਜੀ।
ਤੇ ਸਿਹਤ ਕਿਵੇਂ ਰਹਿੰਦੀ ਹੈ?
ਸਿਹਤ ਠੀਕ ਹੈ ਜੀ, ਕੁਛ ਅੱਗੇ ਨਾਲੋਂ।
ਓਕੇ ਹੈ।
ਹੂੰ।
ਕਿੰਨੇ ਸਾਲ ਉਮਰ ਹੋ ਗਈ ਤੁਹਾਡੀ ਜੀ?
ਮੇਰੀ ਉਮਰ ਛਿਹੱਤਰ ਸਾਲ ਦੀ ਹੈ ਇਸ ਵੇਲੇ, ਅੜਤਾਲੀ ਦਾ ਜਨਮ ਹੈ।
ਛਿਹੱਤਰ, ਅੜਤਾਲੀ ਦਾ ਜਨਮ।
ਹੂੰ।
ਤੇ ਤੁਸੀਂ ਆਪਦੇ ਜਨਮ 'ਚ ਮਤਲਬ ਬਹੁਤ ਹੀ ਕੁਛ ਦੇਖਿਆ ਹੋਣਾ,
ਮੈਂ ਆਪਣੇ ਜਨਮ ਦੇ ਵਿੱਚ ਘੱਟੋ ਘੱਟ ਤਿੰਨ ਚਾਰ ਪੀੜ੍ਹੀਆਂ ਤੱਕ ਗੁਜ਼ਰ ਚੁੱਕਿਆ।
ਤੁਸੀਂ ਦੇਖ ਲਈਆਂ, ਬਹੁਤ ਦੌਰ ਬਦਲਦਾ ਦੇਖ ਲਿਆ ਹੋਊਗਾ।
ਹੂੰ। ਬਹੁਤ ਦੌਰ ਬਦਲਦਾ ਰਿਹਾ। ਅੱਜ ਦਾ ਜਿਹੜਾ ਯੁੱਗ ਆ, ਅੱਜ ਦਾ ਯੁੱਗ ਤਾਂ ਬਹੁਤ ਹੀ ਭ੍ਰਸ਼ਟ ਅਤੇ ਬੇਈਮਾਨ ਯੁੱਗ ਆ ਗਿਆ।
ਹਾਂ, ਬੇਈਮਾਨ ਯੁੱਗ ਆ ਗਿਆ ਵੀ ਬੇ।
ਹੂੰ। ਇਸ ਤੋਂ ਪਹਿਲਾਂ ਦਾ ਜਿਹੜਾ ਯੁੱਗ ਸੀ ਉਹ ਬਹੁਤ ਸ਼ਰੀਫ, ਮਿਲਣਸਾਰ। ਹੁਣ ਤਾਂ ਬਸ ਇੱਕ ਦੂਸਰੇ ਨੂੰ ਖਾਣ ਵਾਲੇ ਹੈ।
ਠੀਕ। ਤੁਹਾਡਾ ਸ਼ੁਭ ਨਾਮ ਦੱਸਿਓ ਇੱਕ ਵਾਰੀ।
ਮੇਰਾ ਸ਼ੁਭ ਨਾਮ ਸਰਦਾਰ ਬਲਦੇਵ ਸਿੰਘ ਕੰਗ ਹੈ।
ਬਲਦੇਵ ਸਿੰਘ। ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਡਾਕਟਰੀ ਨਾਲ ਜੁੜੇ ਨੂੰ ਜੀ?
ਮੈਂ ਤਕਰੀਬਨ ਉੱਨੀ ਸੌ ਇਕਹੱਤਰ ਦੀ ਲੜਾਈ ਤੋਂ ਮੈਂ ਆਪਣੀ ਪਲੱਸ ਟੂ ਦੀ ਪੜ੍ਹਾਈ ਕਰਦਾ ਹੋਇਆ ਮੈਡੀਕਲ ਦੀ, ਉਸ ਤੋਂ ਬਾਅਦ ਮੈਂ ਸ਼ੁਰੂ ਕੀਤਾ ਇਹ ਉੱਨੀ ਸੌ ਇਕਹੱਤਰ 'ਚ
ਠੀਕ ਹੈ ਜੀ। ਠੀਕ ਹੈ। ਉੱਨੀ ਸੌ ਇਕਹੱਤਰ 'ਚ ਤੁਸੀਂ ਸ਼ੁਰੂ ਕਰਤਾ।
ਸ਼ੁਰੂ ਕਰਤੀ ਹੈ।
ਮੰਨ ਲਓ ਜੀ ਅੰਦਾਜ਼ੇ ਨਾਲ ਵੀ ਪੰਜਾਹ ਸਾਲ ਦੇ ਕਰੀਬ ਹੋ ਉਪ- ਉੱਪਰ ਹੋ ਗਏ।
ਪੰਜਾਹ ਤੋਂ ਉੱਪਰ ਹੀ ਤਕਰੀਬਨ ਹੋ ਗਏ। ਹਾਂ,
ਤੇ ਤੁਸੀਂ ਜੀ ਇਹ ਜਿਹੜਾ ਜੜੀਆਂ ਬੂਟੀਆਂ ਮੈਂ ਦੇਖੀਆਂ ਤੁਹਾਡੀ ਦੁਕਾਨ 'ਚ।
ਇਹ ਸਾਰੀਆਂ ਆਪਣੀਆਂ ਦੇਸੀ ਇਲਾਜ ਆਪਣਾ ਦੇਸੀ ਇਲਾਜ ਦੇ ਵਿੱਚ ਬਹੁਤ ਹੀ ਆਪਣੇ ਕੋਲੇ, ਮੈਂ ਹੁਣ ਅਣਗਿਣਤੀ ਹੈ ਮੇਰੇ ਕੋਲੇ ਜਿਹੜੇ ਕਿ ਸ਼ਰਤੀ ਇਲਾਜ ਹੈ, ਮੈਂ ਦੱਸ ਨਹੀਂ ਸਕਦਾ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵਧੀਆ ਕਾਲੇ ਪੀਲੀਏ ਦਾ ਸਿਰਫ ਪੰਦਰਾਂ ਦਿਨਾਂ ਦੇ ਵਿੱਚ ਦਵਾਈ ਲੈਣ ਨਾਲ ਕਾਲਾ ਪੀਲੀਆ ਜੜ੍ਹ ਤੋਂ ਖਤਮ।
ਠੀਕ ਠੀਕ ਹੈ ਜੀ। ਠੀਕ ਹੈ ਜੀ। ਠੀਕ, ਜੜ੍ਹ ਤੋਂ ਖਤਮ ਹੋ ਜਾਂਦਾ।
ਹਾਂ, ਲਿਵਰ ਕਿੰਨਾ ਵੀ ਫੈਟੀ ਹੋਵੇ।
ਤੇ ਇੱਕ ਡਾਕਟਰ ਸਾਹਿਬ, ਤੁਸੀਂ ਮਤਲਬ ਮੋਟਾਪੇ ਬਾਰੇ ਵੀ ਕਹਿੰਦੇ ਤੁਹਾਡੇ ਕੋਲੇ ਦਵਾਈ ਪਈ ਆ।
ਮੋਟਾਪੇ ਬਾਰੇ ਦਵਾਈ ਜ਼ਰੂਰ ਹੈਗੀ ਆ, ਪਰ ਉਹ ਸਾਰਿਆਂ 'ਤੇ ਲਾਗੂ ਨਹੀਂ ਹੁੰਦੀ ਗੀ।
ਸਾਰਿਆਂ ਦੇ ਲਾਗੂ ਨਹੀਂ ਹੁੰਦੇ, ਉਹਦੇ ਟੈਸਟ ਚੈੱਕ ਕਰਕੇ।
ਹਾਂ, ਉਹਦੇ ਕੋਈ ਖਾਣ ਪੀਣ 'ਤੇ ਉਹਦੇ ਵਿੱਚ ਤਬਦੀਲੀ ਕਰਨੀ ਪੈਂਦੀ ਹੈ, ਫੇਰ ਹੀ ਲਾਗੂ ਕੀਤੀ ਜਾਂਦੀ।
ਤੇ ਡਾਕਟਰ ਸਾਹਿਬ, ਕੋਈ ਸ਼ੂਗਰ ਦੀ ਤੁਹਾਡੇ ਕੋਲੇ ਦਵਾਈ?
ਸ਼ੂਗਰ ਦੀ ਦਵਾਈ ਦੇਖੋ ਜੀ, ਸ਼ੂਗਰ ਦੇ ਵਿੱਚ ਹਰੇਕ ਆਦਮੀ ਨੂੰ ਅੱਜ ਕੱਲ੍ਹ ਸ਼ੂਗਰ ਆ, ਕਿਉਂ ਖਾਣ ਪੀਣ ਹੀ ਮਿੱਠਾ ਜ਼ਿਆਦਾ ਹੈ, ਆਰਾਮਦਾਇਕ ਜੀਵਨ ਹੈ, ਏ ਸੀ ਚੱਲਦੇ ਆ, ਇਹ ਸਾਰੇ ਸ਼ੂਗਰ ਦੀਆਂ ਅਲਾਮਤਾਂ ਹੀ ਬਣਾਉਂਦੇ ਆ ਇਹ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂ ਵੀ ਦਾਰੂ ਹਲਦੀ, ਆਪਣਾ ਨਿੰਮ ਦੇ ਪੱਤੇ, ਟਾਹਲੀ ਦੇ ਪੱਤੇ, ਹਲਦੀ, ਇਹ ਚਾਰੇ ਚੀਜ਼ਾਂ ਦਾ ਮਿਸ਼ਰਣ ਇੱਕੋ ਜਿਹਾ ਬਣਾ ਕੇ ਖਾਧਾ ਜਾਵੇ ਤਾਂ ਤਕਰੀਬਨ ਸੌ ਪਰਸੈਂਟ ਤੱਕ ਹੀ ਇਹ ਫਾਇਦਾ ਕਰਦੀ ਹੈ ਸ਼ੂਗਰ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਫਾਇਦਾ ਕਰ ਸ਼ੂਗਰ ਨੂੰ ਜੀ। ਬਈ ਆਹ ਦੇ ਡਾਕਟਰ ਸਾਹਿਬ ਦੀ ਗੱਲ ਜ਼ਰੂਰ ਸੁਣਿਓ ਵੀ ਜੇ ਸ਼ੂਗਰ ਹੋਵੇ ਤਾਂ ਆਹ ਜਿਹੜੀਆਂ ਡਾਕਟਰ ਸਾਹਿਬ ਨੇ ਗੱਲਾਂ ਕਹੀਆਂ, ਰਿਪੀਟ ਤੁਸੀਂ ਸੁਣ ਸਕਦੇ ਹੋ ਵੀ ਆਪਦੀ ਵੀਡੀਓ ਬੈਕ ਕਰਕੇ। ਡਾਕਟਰ ਸਾਹਿਬ, ਇੱਕ ਚੀਜ਼ ਹੋਰ ਵੀ, ਅੱਜ ਕੱਲ੍ਹ ਦੇ ਜਿਹੜੇ ਬੱਚੇ ਆ, ਖਾਣ ਪੀਣ, ਮਤਲਬ ਜਿਹੜੀ ਇਹ ਨਵੀਂ ਪੀੜ੍ਹੀ ਆ ਜਿਹੜੀ ਹੁਣ ਵਿਆਹੀ ਜਾਂਦੀ ਆ, ਇਹਨਾਂ 'ਚ ਪ੍ਰੋਬਲਮਾਂ ਬਹੁਤ ਆ, ਤੁਸੀਂ ਸਮਝ ਸਕਦੇ ਹੋ ਨਾ ਡਾਕਟਰ ਸਾਹਿਬ?
ਇਹ ਸਾਰੀਆਂ ਪ੍ਰੋਬਲਮਾਂ ਜੀ ਗੌਰਮੈਂਟ ਦੀਆਂ ਦਿੱਤੀਆਂ ਹੋਈਆਂ, ਜਿੰਨੇ ਵੀ ਪ੍ਰੋਡਕਟ ਆ ਰਹੇ ਹੈ ਉਹ ਕੈਮੀਕਲ ਵਾਲੇ ਪ੍ਰੋਡਕਟ ਆ ਰਹੇ ਆ, ਕੁਰਕੁਰੇ ਆ ਰਿਹਾ ਜਾਂ ਕੁਛ ਵੀ ਆ ਰਿਹਾ, ਜਿਹੜੇ ਕਿ ਬੱਚੇ ਖਾਂਦੇ ਕਰਦੇ ਹੈ, ਉਹ ਸਿਰਫ ਇਹਨਾਂ ਬਿਮਾਰੀਆਂ ਨੂੰ ਹੀ ਅਲਾਮਤ ਦਿੰਦੇ ਹੈ।
ਹਾਂਜੀ। ਹਾਂਜੀ। ਹਾਂਜੀ।
ਗੌਰਮੈਂਟ ਦਾ ਇਸ ਵੱਲ ਕੋਈ ਧਿਆਨ ਨਹੀਂ। ਗੌਰਮੈਂਟ ਸਮਾਂ ਬਜਾਏ ਕਿ ਹੋਰ ਸਿਹਤ ਸੇਵਾਵਾਂ 'ਤੇ ਇੰਨਾ ਖਰਚਾ ਕਰਦੀ ਹੈ, ਉਹ ਫਜ਼ੂਲ ਦਾ ਕਰਦੀ ਹੈ, ਸਿਰਫ ਡਰਾਮੇਬਾਜ਼ੀ ਨਾਲ ਕਰਦੀ ਹੈ।
ਠੀਕ ਆ।
ਉਹ ਫਾਰਮਾ ਫਾਰਮੇਸੀਆਂ ਨਾਲ ਮਿਲੇ ਹੋਏ ਹੈ, ਉਹਨਾਂ ਤੋਂ ਉਹਨਾਂ ਨੂੰ ਚੰਦਾ ਧਨ ਦੌਲਤ ਆਉਂਦਾ।
ਠੀਕ ਹੈ ਜੀ।
ਉਹ ਇਹ ਗੱਲ ਨੂੰ ਨਹੀਂ ਚਾਹੁੰਦੇ ਕਿ ਵੀ ਇਹ ਚੀਜ਼ਾਂ ਬੰਦ ਕੀਤੀਆਂ ਜਾਣ। ਇਹ ਸਾਰੀਆਂ ਅਣਗਹਿਲੀਆਂ ਗੌਰਮੈਂਟ ਦੀਆਂ, ਜੋ ਬਿਮਾਰੀ ਫੈਲਾ ਰਹੀ ਹੈ ਇਸ ਵਕਤ ਆਪਣੀ ਗੌਰਮੈਂਟ ਹੀ ਫੈਲਾ ਰਹੀ ਹੈ, ਕਿਉਂਕਿ ਇਹਨਾਂ 'ਤੇ ਬੈਨ ਨਹੀਂ ਲਾ ਰਹੀ।
ਠੀਕ ਹੈ। ਇਹ ਮਤਲਬ ਤੁਹਾਡਾ ਕਹਿਣ ਦਾ ਮਤਲਬ ਆ ਵੀ ਕੋਈ ਵੀ ਇਹ ਚੀਜ਼ ਬਣਦੀ ਆ, ਚੈੱਕ ਹੋਵੇ ਪਹਿਲਾਂ ਵੀ ਇਹਦੇ 'ਚ
ਇਹ ਬਿਲਕੁਲ ਚਿਕਨੀ ਜੀ, ਖਾਣੇ ਹੀ ਨਹੀਂ ਚਾਹੀਦੇ, ਬਿਲਕੁਲ ਹੀ ਬੰਦ ਹੋਣੇ ਚਾਹੀਦੇ ਹੈ ਇਹਨਾਂ ਨੂੰ, ਕਿਉਂ ਜਿੰਨਾ ਚਿਰ ਰੱਖ ਸੰਭਾਲ ਰੱਖਣੀ ਪੈਂਦੀ ਹੈ, ਇਹਨਾਂ 'ਚ ਕੈਮੀਕਲ ਪਾਉਣਾ ਪੈਂਦਾ, ਇਹਨਾਂ ਨੂੰ ਜਦੋਂ ਤਿਆਰ ਕਰਨਾ ਕੈਮੀਕਲ ਪਾ ਕੇ ਤਿਆਰ ਕਰਨਾ ਪੈਂਦਾ।
ਖਾਣੇ ਨਹੀਂ ਚਾਹੀਦੇ। ਠੀਕ ਆ ਵੀ ਤੁਹਾਡਾ।
ਇਹ ਸਾਰੀਆਂ ਸਿਹਤ ਵਾਸਤੇ ਮਾੜੀਆਂ ਮਾੜੀਆਂ ਚੀਜ਼ਾਂ, ਇਹਨਾਂ ਗੱਲਾਂ ਵੱਲ ਗੌਰਮੈਂਟ ਦਾ ਕੋਈ ਧਿਆਨ ਨਹੀਂ।
ਅਤੇ ਡਾਕਟਰ ਸਾਹਿਬ, ਦੂਜਾ ਤੁਹਾਡੇ ਫਾਦਰ ਸਾਹਿਬ ਦਾ ਕੀ ਨਾਂ ਸੀ?
ਸਰਦਾਰ ਮੁਕੰਦ ਸਿੰਘ ਸੀ, ਉਹਨਾਂ ਦਾ ਨਾਮ ਸਰਦਾਰ ਮੁਕੰਦ ਸਿੰਘ ਸੀ। ਉਹ ਵੀ ਇਹ ਸਾਡੇ ਜੱਦੀ ਪੇਸ਼ੇ 'ਚੋਂ ਹੀ ਮਤਲਬ ਆਯੁਰਵੈਦਿਕ ਨਾਲ ਸੰਬੰਧ ਰੱਖਦੇ ਸੀ।
ਠੀਕ ਹੈ ਜੀ, ਉਹ ਵੀ ਇਹੀ ਕੰਮ ਕਰਦੇ।
ਹਾਂ, ਉਹ ਹੀ ਇਹ ਕੰਮ ਕਰਦੇ।
ਠੀਕ ਹੈ ਜੀ। ਅਤੇ ਤੁਹਾਡਾ ਜੀ, ਤੁਸੀਂ ਦੂਜਾ ਕਿੰਨੇ ਭਰਾ ਹੋ ਜੀ?
ਅਸੀਂ ਚਾਰ ਭਾਈ ਹਾਂ, ਉਹਨਾਂ ਵਿੱਚੋਂ ਇੱਕ ਭਾਈ ਸਾਡਾ ਗੁਜ਼ਰ ਚੁੱਕਿਆ।
ਠੀਕ ਆ, ਰੱਬ ਨੂੰ ਪਿਆਰਾ ਹੋ ਗਿਆ।
ਹਾਂ, ਬਾਕੀ ਤਿੰਨ ਭਾਈ ਅਸੀਂ ਸਹੀ ਸਲਾਮਤ ਹਾਂ।
ਠੀਕ ਆ। ਅਤੇ ਬਾਕੀ ਡਾਕਟਰ ਸਾਹਿਬ, ਤੁਹਾਡੀ ਡਾਕਟਰੀ ਲਾਈਨ 'ਚ ਤਾਂ ਤੁਹਾਡੇ ਮਰੀਜ਼ ਆਉਂਦੇ ਹੋਣਗੇ, ਵੀ ਕਿੰਨੇ ਕੁ ਮਰੀਜ਼ ਤੁਸੀਂ ਅੱਜ ਤੋਂ ਪਹਿਲਾਂ ਠੀਕ ਕਰਤੇ ਜੀ?
ਮਰੀਜ਼ ਆਉਂਦੇ ਜਾਂਦੇ ਰਹਿੰਦੇ, ਕੋਈ ਅਸੀਂ ਇੱਦਾਂ ਦੀ ਗਿਣਤੀ ਨਹੀਂ ਰੱਖੀ ਵੀ ਕਿੰਨੇ ਠੀਕ ਹੋ ਗਏ ਕਿੰਨੇ ਨਹੀਂ।
ਉਹ ਅੰਦਾਜ਼ਾ ਵੀ ਹਜ਼ਾਰਾਂ ਤੋਂ ਉੱਪਰ ਟੱਪ ਗਿਆ ਉਹ ਕੰਮ?
ਮਤਲਬ ਨਾ, ਅਸੀਂ ਇਸ ਗੱਲ ਦਾ ਦਾਅਵਾ ਨਹੀਂ ਕਰਦੇ ਵੀ ਬਹੁਤ ਮਰੀਜ਼ ਠੀਕ ਹੁੰਦੇ ਆ, ਹੋ ਸਕਦਾ ਹਜ਼ਾਰਾਂ ਤੋਂ ਵੀ ਉੱਪਰ ਹੋਣ।
ਠੀਕ ਹੈ ਜੀ।
ਅੱਜ ਤੱਕ ਦਾ ਮੇਰਾ ਇਹ ਤਜਰਬਾ ਪੂਰਾ ਹੈ।
ਠੀਕ ਹੈ ਜੀ।
ਮੈਂ ਇਸ ਗੱਲ ਨੂੰ ਬੜੇ ਮਾਣ ਅਤੇ ਫਖਰ ਨਾਲ ਇਹ ਕਹਿ ਗੱਲ ਕਹਿੰਦਾ ਕਿ ਜੋ ਵੀ ਆਉਂਦਾ ਉਹ ਤਕਰੀਬਨ ਠੀਕ ਹੋ ਕੇ ਹੀ ਜਾਂਦਾ।
ਠੀਕ ਹੋ ਕੇ ਜਾਂਦਾ। ਇੱਕ ਡਾਕਟਰ ਸਾਹਿਬ, ਅੱਜ ਕੱਲ੍ਹ ਬੱਚੇ ਨਹੀਂ ਹੁੰਦੇ, ਬਹੁਤ ਬਹੁਤ ਦਿੱਕਤ ਆਉਂਦੀ ਆ।
ਬਹੁਤ ਦਿੱਕਤ ਆਉਂਦੀ ਹੈ ਅੱਜ ਕੱਲ੍ਹ, ਕੋਈ ਦੇਖਦੇ ਹਾਂ ਵੀ ਫਲਾਨਿਆਂ ਤੇਰੇ ਯਾਰ ਬੱਚਾ ਨਹੀਂ ਹੋਇਆ, ਪੰਜ ਸਾਲ ਹੋ ਗਏ, ਦਸ ਸਾਲ ਹੋ ਗਏ, ਇਹ ਵੀ ਕੋਈ ਦੇਸੀ ਦਵਾਈ ਮਿਲ ਜਾਂਦੀ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਆਯੁਰਵੈਦਿਕ ਦੇ ਵਿੱਚ ਇਹਨਾਂ ਦਾ ਬਹੁਤ ਹੀ ਵਧੀਆ ਸਫਲ ਇਲਾਜ ਹੈ।
ਠੀਕ ਹੈ ਜੀ।
ਬਿਲਕੁਲ ਦਵਾਈ ਦਿੰਦੇ ਆਪਾਂ।
ਜਿਹਦੇ ਮਤਲਬ ਲੇਡੀ ਦੇ ਕਈ ਵਾਰੀ ਸੈੱਲ ਨਹੀਂ ਪੂਰੇ ਹੁੰਦੇ, ਜਾਂ ਕਿ ਕੀਟਾਣੂ ਨਹੀਂ।
ਸਿੱਲ ਤਾਂ ਆਮ ਜਿਹੀ ਚੀਜ਼ ਹੈ, ਸਿੱਲ ਵਾਲੀ ਕੋਈ ਖਾਸ ਗੱਲ ਨਹੀਂ। ਸਿੱਲ ਵਾਲਾ ਤਾਂ ਇੱਕ ਹਵਾ ਜ਼ਿਆਦਾ ਬਣਾ ਰੱਖਿਆ।
ਠੀਕ ਠੀਕ ਹੈ ਜੀ।
ਸਿੱਲ ਤਾਂ ਜਿਹੜੀ ਆ ਆਪਣੀ ਹੁੰਦੀ ਹੈ ਚਲਾਈ ਅਤੇ ਤਾਂਦਲਾ ਹੁੰਦਾ, ਇਹਨੂੰ ਕੁੱਟ ਕੇ ਦੇ ਦਿਓ ਤੁਸੀਂ, ਦੂਸਰੇ ਦਿਨ ਚੌਵੀ ਘੰਟੇ ਦੇ ਅੰਦਰ ਅੰਦਰ ਪੂਰੇ ਹੋ ਜਾਣਗੇ।
ਹਾਂ, ਆ ਆ ਇਹੀ ਗੱਲ ਤੁਸੀਂ ਦੁਬਾਰਾ ਦੱਸੋ ਜੀ ਦਰਸ਼ਕਾਂ ਨੂੰ।
ਆਪਣਾ ਇਸ ਤਰ੍ਹਾਂ ਕਰੋ, ਚਲਾਈ ਅਤੇ ਤਾਂਦਲਾ ਬਰਾਬਰ ਮਾਤਰਾ 'ਚ ਲੈ ਲਓ, ਉਹਨੂੰ ਕੁੱਟ ਕੇ ਪੀ ਲਓ।
ਠੀਕ।
ਜੇ ਸੁੱਕਾ ਜੇ ਸੁੱਕਾ ਤਾਂ ਅੱਧਾ ਚਮਚਾ ਲੈ ਲਓ, ਇੰਨੀ ਅੱਧਾ ਚਮਚਾ ਹੀ ਸੁਬਾਹ ਸ਼ਾਮ ਲੈ ਲਓ ਤੁਸੀਂ, ਤੜਕੇ ਤੱਕ ਤੁਹਾਡੇ ਸਿੱਲ ਪੂਰੇ ਹੋਣਗੇ।
ਵੀ ਕਿੰਨੇ ਮਾਤਰਾ 'ਚ ਲਓ ਜੀ? ਠੀਕ ਆ, ਅੱਧਾ ਚਮਚਾ ਹੀ ਦੂਜਾ ਲੈ ਲਓ। ਅਤੇ ਕਿੰਨੇ ਟਾਈਮ ਲੈਣੀ ਚਾਹੀਦੀ ਹੈ ਡਾਕਟਰ ਸਾਹਿਬ?
ਬਸ ਲੋੜ ਹੀ ਨਹੀਂ, ਇੱਕ ਡੰਗ ਲੈ ਲਓ, ਦੋ ਡੰਗ ਲੈ ਲਓ।
ਬ ਬਹੁਤ ਆ ਬਈ।
ਬਾਕੀ ਇਹ ਤਾਂ ਐਵੇਂ ਵੱਡੇ ਸਾਰੇ ਜੀ ਸੈੱਲ ਨਹੀਂ ਪੂਰੇ ਹੋ ਰਹੇ, ਆਹ ਲੈ ਲਓ, ਆਹ ਲੈ ਲਓ, ਐਡਮਿਟ ਹੋ ਜਾਓ, ਫਲਾਨਾ ਹੋ ਜਾਏ, ਸਿਰਫ ਤਾਂ ਪੈਸਾ ਕਮਾਉਣਾ ਹੈ। ਡਾਕਟਰੀ ਲੈਣ ਜਿਹੜੀ ਲੈਣਾ ਬਹੁਤ ਮਤਲਬ ਇਹ ਇਸ ਕੰਮ ਦੇ ਵਿੱਚ ਆ ਕੇ ਬੁਰੀ ਫਸੀ ਪਈ ਹੈ। ਪੈਸੇ ਦੇ ਇੱਕ ਪੈਸੇ ਦਾ ਧੰਦਾ ਬਣਾ ਲਿਆ ਇਹ ਪੈਸੇ ਵਾਲਾ ਕੋਈ, ਹਾਂ, ਪੈਸੇ ਵਾਲਾ ਧੰਦਾ ਬਣਾ ਲਿਆ।
ਇਹ ਵਧੀਆ।
ਇਹਦਾ ਮਤਲਬ ਇਹ ਨਹੀਂ ਵੀ ਇਹ ਕਿਸੇ ਨੂੰ ਸਿਹਤ ਸੇਵਾਵਾਂ ਦਿੰਦੇ ਆ, ਇਹ ਤਾਂ ਆਪਣਾ ਆਪਣੇ ਪਰਿਵਾਰ ਨੂੰ ਪਾਲਦੇ ਆ।
ਠੀਕ ਹੈ ਜੀ। ਵੀ ਕਹਿਣ ਦਾ ਮਤਲਬ ਵੀ ਡਾਕਟਰ ਰੱਬ ਦਾ ਰੂਪ ਆ।
ਨਹੀਂ ਨਹੀਂ, ਇਸ ਵੇਲੇ ਰੱਬ ਦਾ ਰੂਪ ਨਹੀਂ, ਇਸ ਵੇਲੇ ਤੱਕ ਕਸਾਈ ਹੈ।
ਨਹੀਂ, ਪਹਿਲਾਂ ਲੋਕ ਕਹਿ ਦਿੰਦੇ ਸੀ,
ਪਹਿਲਾਂ ਸੀ ਉਹ ਠੀਕ ਹੈ, ਹੁਣ ਵੀ ਮਿਲਦੇ ਆ, ਕੋਈ ਇਹ ਨਹੀਂ ਗੱਲ ਮੈਂ ਕਹਿੰਦਾ ਵੀ ਸਾਰੇ ਕਸਾਈ ਹੈ।
ਸਾਰੇ ਇੱਕ ਬਰਾਬਰ ਵੀ ਨਹੀਂ ਹੁੰਦੇ।
ਹਾਂ, ਬਾਕੀ ਹੈ, ਹੁਣ ਵੀ ਹੈ, ਪਰਮਾਤਮਾ ਹੈਗਾ, ਹਲੇ ਵਸਦਾ।
ਠੀਕ ਆ। ਹਾਂ, ਪਰਮਾਤਮਾ ਦਾ ਹੈਗਾ ਜੀ।
ਹਾਂ, ਇਹ ਬਸ
ਜੇ ਅੱਜ ਗੱਲਬਾਤ ਕਰੀ ਨੇ, ਪਰਮਾਤਮਾ ਦੀ ਰਜ਼ਾ ਨਾਲ ਹੀ ਕਰੀ ਜਾਂਦੇ ਆ ਜੀ।
ਬਿਲਕੁਲ ਬਿਲਕੁਲ।
ਹੂੰ। ਅਤੇ ਡਾਕਟਰ ਸਾਹਿਬ, ਤੁਸੀਂ ਮਤਲਬ ਇੰਨਾ ਸਫ਼ਰ ਆਪਦੀ ਜ਼ਿੰਦਗੀ ਦਾ ਮਰੀਜ਼ਾਂ ਨਾਲ ਕੱਟਿਆ, ਵੀ ਕਿੰਨੇ ਮਰੀਜ਼ ਤੁਹਾਡੇ ਨਾਲ ਮਤਲਬ ਤੁਹਾਨੂੰ ਧੰਨਵਾਦ ਕਰਕੇ ਗਏ ਆ? ਹੁੰਦਾ ਹੀ ਹੈ ਕਈ ਵਾਰੀ ਮਰੀਜ਼ ਠੀਕ।
ਬਹੁਤ ਆਉਂਦੇ ਜੀ, ਬਹੁਤ ਆਉਂਦੇ ਆ। ਇਹ ਨਹੀਂ ਮੈਂ ਕਹਿੰਦਾ, ਮੈਨੂੰ ਬਹੁਤ ਇਸ ਗੱਲ ਦਾ ਫਖਰ ਹੈ।
ਠੀਕ ਹੈ ਜੀ। ਵੀ ਜਦੋਂ ਦੀ ਤੁਸੀਂ ਮਤਲਬ ਮੈਂ ਵੀ ਤੁਹਾਨੂੰ ਜਾਣਦਾ ਹੀ ਹਾਂ ਵੀ ਸਾਡੇ ਉੱਧਰੋਂ ਜਿਹੜੇ ਕਾਕੇ ਸੇਠ ਕੇ ਹੋਏ, ਯਾਨੀ ਕਿ ਮੇਰੇ ਚਾਚੇ ਵਰਗੇ, ਉਹਨਾਂ ਦੇ ਤੁਸੀਂ ਮਤਲਬ ਜਾਂਦੇ ਆਉਂਦੇ ਹੀ ਰਹਿੰਦੇ ਹੋ।
ਇੱਕੋ ਹੀ ਪਰਿਵਾਰ ਸੀ ਜੀ ਪਹਿਲਾਂ ਆਪਣਾ ਉੱਥੇ।
ਹਾਂ, ਪਹਿਲਾਂ ਇੱਕੋ ਹੀ ਪਰਿਵਾਰ ਸੀ ਜੀ।
ਹਾਂ,
ਅਤੇ ਬਾਕੀ ਹੋਰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ ਆਮ ਜਨਤਾ ਨੂੰ?
ਬਸ ਮੈਸੇਜ ਇਹੀ ਹੈ ਜੀ ਵੀ ਤੁਸੀਂ ਸਾਫ ਸੁਥਰਾ ਖਾਓ,
ਠੀਕ ਹੈ ਜੀ। ਅਤੇ ਜੇ ਤੁਹਾਡੀ ਸਾਫ ਸੁਥਰਾ ਖਾਓ, ਨਸ਼ਿਆਂ ਤੋਂ ਬਚੋ।
ਨਸ਼ਿਆਂ ਤੋਂ ਬਚੋ ਜਿੰਨਾ ਵੀ ਹੋ ਸਕਦਾ।
ਅਤੇ ਹੋਰ ਕੋਈ ਮੈਸੇਜ?
ਬਸ ਆਹੀ ਤੰਦਰੁਸਤੀ ਦੀ ਵੱਡੀ ਨਿਸ਼ਾਨੀ ਹੈ।
ਠੀਕ ਹੈ ਜੀ। ਇੱਕ ਚੀਜ਼, ਜੇ ਤੁਹਾਨੂੰ ਇੱਥੇ ਮਿਲਣਾ ਹੋਵੇ, ਆਪਦਾ ਮੋਬਾਇਲ ਨੰਬਰ ਬੋਲੋ ਜੀ।
ਖੁਸ਼ ਰਹੋ। ਮੈਂ ਜੀ ਤਕਰੀਬਨ ਚੌਵੀ ਘੰਟੇ ਹੀ ਇੱਥੇ ਹੁੰਦਾ, ਮੈਂ ਬਾਹਰ ਅੰਦਰ ਬਹੁਤ ਘੱਟ ਜਾਂਦਾ।
ਠੀਕ ਹੈ ਜੀ।
ਮੇਰਾ ਮੋਬਾਇਲ ਨੰਬਰ ਹੈਗਾ ਚੁਰਾਨਵੇਂ ਛੇ ਸੌ ਪੰਜਾਹ ਪੰਜਾਹ ਛੇ ਸੌ ਚੁਰਾਨਵੇਂ।
ਇੱਕ ਵਾਰੀ ਡਾਕਟਰ ਸਾਹਿਬ ਹੋਰ ਬੋਲ ਦਿਓ।
ਮੋਬਾਇਲ ਨੰਬਰ ਚੁਰਾਨਵੇਂ ਛੇ ਸੌ ਪੰਜਾਹ ਪੰਜਾਹ ਛੇ ਸੌ ਚੁਰਾਨਵੇਂ।
ਇਹ ਜੀ ਪਿੰਡ Gurusar, ਦੇਸੀ ਦਵਾਈ ਕਹਿ ਸਕਦੇ ਨੇ, ਦੇਸੀ ਦਵਾਈ ਕੋਈ ਵੀ ਜੜੀਆਂ ਬੂਟੀਆਂ ਨਾਲ ਤਿਆਰ ਹੁੰਦੀ ਆ।
ਬਿਲਕੁਲ ਜੀ।
ਸਾਡੇ ਪਿੰਡ ਜੀ ਇਹ ਡਾਕਟਰ ਸਾਹਿਬ ਘੱਟੋ ਘੱਟ ਪੰਜਾਹ ਪਚਵੰਜਾ ਸਾਲ ਹੋ ਗਏ ਜੀ ਕੰਮ ਕਰਦੇ ਨੂੰ। ਮੈਂ ਇਸ ਗੱਲ ਦਾ ਗਵਾਹ ਜੀ, ਅੱਜ ਤੱਕ ਡਾਕਟਰ ਸਾਹਿਬ ਦਾ ਕੋਈ ਲਾਂਭਾ ਨਹੀਂ। ਡਾਕਟਰ ਸਾਹਿਬ ਬਹੁਤ ਵਧੀਆ ਦਵਾਈ ਦਿੰਦੇ, ਨਾ ਹੀ ਬਾਹਲੇ ਲਾਲਚੀ ਆ। ਡਾਕਟਰ ਸਾਹਿਬ ਨੂੰ ਜੇ ਤਾਂ ਤੁਹਾਡੀ ਬਿਮਾਰੀ ਹੱਲ ਹੁੰਦਾ ਤਾਂ ਕਹਿਣਗੇ ਵੀ ਲੈ ਜਾ ਦਵਾਈ, ਨਹੀਂ ਤਾਂ ਕਹਿਣਗੇ ਬਈ ਫਲਾਣੇ ਡਾਕਟਰ ਨੂੰ ਦਿਖਾਇਆ। ਵੀ ਜ਼ਿਆਦਾ ਐਵੇਂ ਉਸ ਤੁਹਾਨੂੰ ਬਿਠਾ ਕੇ ਨਹੀਂ, ਮੈਂ ਕਹਿਣਾ ਵੱਧ ਤੋਂ ਵੱਧ ਡਾਕਟਰ ਸਾਹਿਬ ਨਾਲ ਆ ਕੇ ਰਾਏ ਹੀ ਲੈ ਜਾਓ। ਇਕੱਲੀ ਰਾਏ ਵੀ ਬਹੁਤ ਫ੍ਰੀ 'ਚ ਰਾਏ ਦੇ ਦਿੰਦੇ ਆ, ਪੈਸਿਆਂ ਦਾ ਜ਼ਿਆਦਾ ਲਾਲਚ ਨਹੀਂ ਕਰਦੇ। ਬਲ ਗੱਲ ਦੀ ਸਮਾਪਤੀ ਕਰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।